ਹਾਂਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਆਹ ਨਵਾਂ ਪੁਰਜਾ ਚਲਾਉਂਦੇ ਆ, ਲਿਆਤਾ ਗਾ। ਇਹਦੇ ਵਿੱਚ ਦੁਰਮਟ ਲਾਉਣ ਦੀ ਤਿਆਰੀ ਆ। ਦੁਰਮਟ ਲਾਵਾਂਗੇ ਤੇ ਮਿੱਟੀ ਦੀ ਕੁਟਾਈ ਕਰਕੇ ਫਿਰ ਫਰਸ਼ ਫੁਰਸ਼ ਲੱਗਦਾ ਕਰਾਂਗੇ। ਤੇ ਕੰਮ ਆਪਣੇ ਤਕਰੀਬਨ ਇਧਰੋਂ ਲਾਗੇ ਲਵੇ ਤੇ ਆਹ ਕੰਧ ਆ, ਬਸ ਇਹਦੀ ਲਾਉਣ ਦੀ ਕਰਦੇ ਆ ਹੁਣ ਤਿਆਰੀ। ਤੇ ਦੁਰਮਟ ਲਾਈਟ ਦਾ ਹਲੇ ਪ੍ਰਬੰਧ ਨਹੀਂ ਹੋਇਆ, ਜਦੋਂ ਲਾਈਟ ਦਾ ਪ੍ਰਬੰਧ ਹੋ ਗਿਆ ਤਾਂ ਇਹਨੂੰ ਚਲਾਵਾਂਗੇ ਆਪਾਂ। ਦੁਰਮਟ ਵਾਲੇ ਬਾਬਾ ਜੀ ਆ ਗਏ, ਦੁਰਮਟ ਵਾਲੇ ਦੁਰਮਟ ਲਾ ਰਹੇ ਆ। ਦੇਖੋ ਕੀ ਬਣਦਾ ਅੱਜ। ਦੁਰਮਟ ਲਾਉਣ ਲੱਗ ਗਏ ਤੇ ਅੱਜ ਸ਼ਾਇਦ ਇਹਦਾ ਲਵੇ ਲਾ ਦਈਏ ਆਪਾਂ ਕੰਮ। ਤੇ ਚੱਲ ਪਿਆ ਦੁਰਮਟ ਆਪਣਾ। ਟਾਈਮ ਬਾਰਾਂ ਵੱਜ ਗਏ, ਬਾਰਾਂ ਵਜੇ ਚਲਾਇਆ ਸਹੀ। ਦੇਖਦੇ ਆ ਕਿੰਨੀ ਕੁ ਕਟਾਈ ਕਰਦਾ ਇਹ। ਲਓ ਜੀ, ਦੁਰਮਟ ਚੱਲੀ ਜਾਂਦਾ ਆਪਣਾ। ਦੁਰਮਟ ਉਹ ਪਰਲੇ 'ਚ ਤਾਂ ਲੱਗ ਗਿਆ, ਹੁਣ ਇੱਧਰ ਉਰਲੇ ਪਾਸੇ ਲੱਗੀ ਜਾਂਦਾ ਗਾ। ਤੇ ਇਹ ਅੱਜ ਸਾਰਾ ਹੋ ਜਾਊ ਆਪਣਾ ਕੰਪਲੀਟ, ਸਾਰੇ 'ਚ ਦੁਰਮਟ ਲੰਘ ਜੂਗਾ ਅੱਜ। ਤੇ ਕੱਲ੍ਹ ਨੂੰ ਇਹਦਾ ਫਰਸ਼ ਚਿਣਨ ਦੀ ਤਿਆਰੀ ਕਰਾਂਗੇ।
ਹਾਂਜੀ, ਦਿਨ ਸਿਪ ਚੱਲਿਆ ਤੇ ਆਪਣਾ ਵੀ ਦੁਰਮਟ ਲੱਗ ਗਿਆ। ਸਾਰੇ ਚਾਰ ਸਵੇਰੇ A to Z ਦੁਰਮਟ ਘੁੰਮ ਗਿਆ ਤੇ ਸਵੇਰੇ ਇਹਦੇ ਫਰਸ਼ ਦੀ ਤਿਆਰੀ ਕਰਦੇ ਆ। ਤੇ ਆਹ ਦੋ ਕੰਧਾਂ ਰਹਿ ਗਈਆਂ ਆਪਣੀਆਂ ਕਰੰਡੀ ਪਲਾਸਟਰ ਵਾਲੀਆਂ ਅੰਦਰੋਂ, ਤੇ ਬਾਹਰੋਂ ਕਰਾਂਗੇ ਆਪਾਂ ਸਾਫ ਪਲਾਸਟਰ। ਤੇ ਵੀਡੀਓ ਦੀ ਸਮਾਪਤੀ ਵੱਲ ਮਿਲਾਂਗੇ ਨਵੀਂ ਵੀਡੀਓ 'ਚ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੱਕ ਖੁਸ਼ਖਬਰੀ ਮਿਲੀ ਆ, ਆਪਣਾ ਸਾਲਾ ਸਾਹਿਬ ਵੋਟਾਂ 'ਚ ਜਿੱਤ ਚੁੱਕੇ ਆ। ਇਸ ਗੱਲ ਦੀਆਂ ਵੀ ਸਾਰਿਆਂ ਨੂੰ ਵਧਾਈਆਂ ਜਿਨ੍ਹਾਂ ਨੇ ਵੋਟਾਂ ਪਾਈਆਂ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਜਿੰਨੇ ਵੀ ਵੀਡੀਓ ਦੇਖਦੇ ਆ। ਤੇ ਆਪਾਂ ਬਾਹਰੋਂ ਅੰਦਰੋਂ ਸਾਰਾ ਇਹ ਚਿਣਾਈ ਦਾ ਕੰਮ ਖਤਮ ਕਰਤਾ, ਬਸ ਸਿਰਫ ਆਪਣੀ ਢਾਈ ਸੌ ਇੱਟ ਰਹਿ ਗਈ ਕੰਧ ਤੇ ਲਾਉਣ ਵਾਲੀ, ਤੇ ਜਮਾ ਕੰਪਲੀਟ ਆ। ਤੇ ਇਹਨੂੰ ਕਰਦੇ ਆ ਇਹ ਤੋਂ ਬਾਅਦ ਕਰੰਡੀ ਪਲਾਸਟਰ। ਤੇ ਮੌਸਮ ਦਾ ਜੇ ਹਾਲ ਦੇਖੀਏ ਤਾਂ ਮੌਸਮ ਧੁੰਦ ਬਹੁਤ ਜ਼ਿਆਦਾ ਪੈਣ ਲੱਗ ਗਈ। ਠੀਕ ਹੈ ਜੀ। ਲਓ ਜੀ, ਅੰਦਰ ਦੁਰਮਟ ਲੱਗੀ ਜਾਂਦਾ ਤੇ ਉਹ ਅੰਦਰ ਗਾਹਾਂ ਵਾਲੇ ਪਾਸੇ ਲੱਗ ਚੁੱਕਿਆ ਤੇ ਬਾਹਰਲੀ ਸਾਈਡ ਆਪਣਾ ਦੁਰਮਟ ਚੱਲੀ ਜਾਂਦਾ। ਲਓ ਜੀ, ਦਿਨ ਸਭ ਚੱਲਿਆ ਤੇ ਦੁਰਮਟ ਚੱਲੀ ਜਾਂਦਾ ਸੀ, ਦੁਰਮਟ ਦਾ ਨਿਮੇੜ ਕੇ ਕੰਮ। ਤੇ ਹੁਣ ਆਪਾਂ ਵੀ ਪਾਉਨੇ ਆ ਚਾਲੇ, ਸੂਰਜ ਹੋ ਖੜਾ ਤੇ ਚੱਲਦੇ ਆਂ ਬਸ ਆਪਾਂ ਵੀ।